ਰੋਣੇ ਨੂੰ ਕਰੋਪੀ ਨਾ ਸਮਝ ਲੈਣਾ ਮੇਰੀ ਅਜੋਕੇ ਸਭੇ ਤਾਂ ਅਜੋਕੇ ਜੀਵਨ ਦੇ ਢੰਗ ਨੇ ਬੰਦੇ ਕੋਲ ਰੋਣਾ ਖੋਲਿਆ ਅਲਾਂਕੇ ਰੋਣਾ ਵੀ ਇੱਕ ਰੱਬ ਦੀ ਦੇਨ ਹੈ ਬਖਸ਼ਿਸ਼ ਹੈ ਤੁਸੀਂ ਅੱਖੋਂ ਦੇ ਬਖਸ਼ਿਸ਼ ਹੈ ਬਖਸ਼ਿਸ਼ ਹੈ ਹਾਸਾ ਵੀ ਇੱਕ ਬਖਸ਼ਿਸ਼ ਹੈ ਰੋਣਾ ਵੀ ਇੱਕ ਬਖਸ਼ਿਸ਼ ਹੈ ਹੱਸਣ ਦੇ ਨਾਲ ਵੀ ਕੁਝ ਤਾਜ਼ਗੀ ਮਿਲਦੀ ਹੈ ਤੇ ਰੋਣ ਦੇ ਨਾਲ ਵੀ ਕੁਝ ਮਨ ਹੌਲਾ ਆਉਂਦਾ ਆਪ ਸੁਣ ਕੇ ਹੈਰਾਨ ਹੋਵੋਗੇ ਬੱਚੇ ਘਾਟੇ ਪਾਗਲ ਹੁੰਦੇ ਨੇ ਕਿਉਂ ਕੋਈ ਪੀੜਾ ਦੁੱਖ ਆਈ ਰੋਪ ਹੈ ਉਹ ਬਾਰ ਕੱਢ ਛੱਡੇ ਰੋਂਦੇ ਆ ਉਹ ਬਾਰ ਨਿਕਲ ਗਏ ਤੇ ਜਵਾਨ ਦਾ ਜਿਹੜਾ ਅਗਵਾਰ ਹੈ ਅੰਦਰ ਰਹਿ ਜਾਂਦਾ ਹੈ ਪੀੜਾ ਤੇ ਹੈ ਦੁੱਖ ਤੇ ਹੈ ਰੋਣ ਨੂੰ ਮਨ ਕਰਦਾ ਪਰ ਕੀ ਕਰੇ ਸਮਾਜ ਦੀ ਪ੍ਰਤੀਸ਼ਠਾ ਜਾਂਦੀ ਹੈ ਸ਼ਰਮ ਕਰਦਾ ਹੈ ਲੱਜਾ ਹੈ ਰੋਣਾ ਅੰਦਰ ਛੁਪਾ ਲੈਂਦਾ ਤੇ ਜ਼ਹਿਰ ਤੇ ਅੰਦਰ ਰੱਖ ਲਿਆ ਜਿਹੜਾ ਹੰਝੂਆਂ ਦੇ ਰਾਹੀਂ ਨਿਕਲ ਸਕਦਾ ਸੀ ਦਾ ਸਕਦਾ ਸੀ ਤੋਂ ਵੱਡੇ ਜ਼ਿਆਦਾ ਪਾਗਲ ਹੁੰਦੇ ਨੂੰ ਉਬਾਰ ਅੰਦਰ ਰੱਖ ਦਿੱਤਾ ਹੈ ਤੇ ਪਾਗਲ ਬਣੇ ਨੂੰ ਤੇ ਜਨਮ ਦੇਵੇਗਾ ਸੜੇ ਦੇਸ਼ ਤੇ ਆਤਮ ਅਭਿਆਸੀਆਂ ਨੇ ਹੋਰ ਵੀ ਖੋਜ ਕੀਤੀ ਹੈ ਕਿ ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਪਾਗਲਖਾਨਿਆਂ ਦੇ ਵਿੱਚ ਜਿਹੜੇ ਆંકੜੇ ਨੇ ਨਾ ਉਹ ਪੁਰਸ਼ ਜ਼ਿਆਦਾ ਪਾਗਲ ਹੁੰਦੇ ਨੇ ਵਨਸਪਤ ਇਸਤਰੀ ਦੇ ਕਾਰਨ ਦੁੱਖ ਦੇ ਵਿੱਚ ਪੀੜਾ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ ਪੁਰਸ਼ ਸ਼ਰਮਦਰ ਜਾਂਦਾ ਹੈ ਉਹ ਹੰਝੂਆਂ ਨੂੰ ਪੀ ਜਾਂਦਾ ਹੈ ਦਬਾ ਲੈਂਦਾ ਹੈ ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਗੁਬਾਰਨੇ ਲੱਗੇ ਤਾਂ ਸਿਰ ਪਾਗਲ ਹੋਣ ਦੀ ਸੰਭਾਵਨਾ ਘੱਟ ਰਹਿੰਦੀ ਔਰ भगत ਜਦ ਇਸ ਤਰ੍ਹਾਂ ਦਾ ਗੁਬਾਰ ਉਮੜਦਾ ਹੈ ਨਾਮ ਜਪਦਿਆਂ ਜਪਦਿਆਂ ਪਰ ਸਾਹ ਰਾਫ ਅੰਦਰ ਜਾਗ ਰਹਿ ਉਹ ਹੰਝੂਆਂ ਨੂੰ ਰੋਕਦਾ ਨਹੀਂ ਰੰਗ ਹੱਸ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਹੀਂ ਕਿਸੇ ਕੇਰੀ ਬਾਜ ਸੱਚੇ ਨਾ ਹੈ ਦਰਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ ਉਸ ਦਲ ਦੀ ਨਿੰਦਾ ਵੀ ਕਰ ਦੇਣਗੇ ਵੀ ਫਲਾਣਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਤੋ ਹੱਦ ਹੋ ਗਈ ਤੇ ਠੀਕ ਹੈ ਜਨਾਨੀਆਂ ਘੱਟ ਪਾਗਲ ਹੁੰਦੀਆਂ ਤੋਂ ਤੇ ਜ਼ਿਆਦਾ ਪਾਗਲ ਹੈ ਪੁਰਸ਼ ਜ਼ਿਆਦਾ ਪਾਗਲ ਹੁੰਦੇ ਹੈ ਬੱਚੇ ਘਟਾ ਪਾਗਲ ਹੋ ਜਾਂਦੇ ਨੇ ਰੋ ਕੇ ਜਾਂਦੇ ਨੇ ਤਣਪ ਕੇ ਰੋ ਪੈਂਦੇ ਨੇ ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ ਅੰਦਰ ਦੇ ਗੁਬਾਰ ਨੂੰ ਕੱਢ ਦੇ ਤੋ ਦੇ ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ ਨੌਜਵਾਨ ਬਿਰਾਜ ਆਂਦਾ ਰਿਹਾ ਤੇ ਦੇਖੋ ਕਿਹੋ ਜਿਹਾ ਗੁਰੂ ਦਾ ਸਿੱਖ ਹੈ ਗੁਰਮੁਖ ਹੈ ਰੋਇਆ ਹੀ ਨਹੀਂ ਅੰਜੂ ਨਹੀਂ ਆਇਆ ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਤੇ ਨਹੀਂ ਮੈਂ ਤੇ ਕਹਿ ਦੇਣਾ ਉਹਨਾਂ ਪੱਥਰ ਹੋਵੇਗਾ ਅਵਰਕ ਜੀਸ਼ ਪੱਥਰ ਹੋਵੇਗਾ ਫਿਰਦਾ ਥੋੜੀ ਹੈ ਬੰਦਾ ਥੋੜੀ ਹੈ ਜਿਸ ਨਾਲ ਸਨੇਹ ਹੋਵੇ ਉਹਦੇ ਵਿਛੋੜੇ ਚ ਰੋਣਾ ਲਾਜ਼ਮੀ ਆ ਜਾਂਦਾ ਹੈ ਗੁਰੂ ਦਾ ਵਿਛੋੜਾ ਮਹਿਸੂਸ ਆਉਂਦਾ ਹੈ ਅੱਖਾਂ ਭਰ ਜਾਂਦੀਆਂ ਰੱਬ ਦਾ ਵਿਛੋੜਾ ਮਹਿਸੂਸ ਹੋਵੇ ਅੱਖਾਂ ਪਰ ਆ ਜਾਂਦੀਆਂ ਜਿਸ ਨਾਲ ਸਨੇਹ ਹੈ ਉਹਦਾ ਵਿਛੋੜਾ ਰੋਣ ਤੇ ਮਜਬੂਰ ਕਰ ਹੀ ਦੇਵੇ ਲਾਜ਼ਮੀ ਕਰ ਦੇਗਾ ਇੱਕ ਗੱਲ ਸਪੱਸ਼ਟ ਹੋ ਗਈ ਕਿ ਇਸ ਬੇਰਾਂ ਨਾਲ ਕੋਈ ਸਨੇਹ ਨਹੀਂ ਸੀ ਉਸ ਬੱਚੇ ਨਾਲ ਕੋਈ ਪਿਆਰ ਹੀ ਨਹੀਂ ਸੀ ਜੇ ਪਿਆਰ ਸੀ ਜੇ ਰੋਇਆ ਨਹੀਂ ਤਾਂ ਦਰਸਲ ਹੰਝੂ ਤੇ ਉਮੜੇ ਨੇ ਇਸਨੇ ਦਬਾਏ ਨੇ ਲੋਕੀ ਕੀ ਆਖਣਗੇ ਬਸ ਇਹ ਨਹੀਂ ਗੱਲ ਜਗਰ ਦੀਆਂ ਅੱਖੇ